ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਦੇ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜਲਜੀਰਾ। ਗਰਮੀਆਂ ਦੀ ਸੌਗਾਤ, ਤਾਪਮਾਨ ਬਹੁਤ ਵੱਧ ਰਿਹਾ ਹੈ, ਇਸ ਲਈ ਆਪਾਂ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕੀਤਾ ਜਲਜੀਰਾ, ਜਿਹਦੇ ਲਈ ਆਪਾਂ 150 ਗ੍ਰਾਮ ਇਮਲੀ ਲੈ ਲਈ ਹੈ ਤੇ ਇਹਨੂੰ ਆਪਾਂ ਥੋੜੀ ਦੇਰ ਲਈ ਭਿਉਂ ਕੇ ਰੱਖਣਾ, ਘੰਟਾ ਕੁ। ਇਹਦੇ ਵਿੱਚ ਆਪਾਂ ਪਾਣੀ ਪਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਭਿਉਣਾ ਹੈ। ਤਾਪਮਾਨ ਬਹੁਤ ਵੱਧ ਰਿਹਾ, 47 48 ਡਿਗਰੀ ਪਾਰਾ ਹੋ ਰਿਹਾ, ਇਸ ਲਈ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰੋ। ਬਾਹਰਲੇ ਜਲਜੀਰਿਆਂ ਦੇ ਵਿੱਚ ਕੈਮੀਕਲ ਪਾਏ ਹੁੰਦੇ ਨੇ, ਪ੍ਰੈਜ਼ਰਵੇਟਿਵ ਪਾਏ ਹੁੰਦੇ ਆ, ਜੋ ਤੁਹਾਡਾ ਤੇ ਤੁਹਾਡੇ ਬੱਚਿਆਂ ਨੂੰ ਨੁਕਸਾਨ ਕਰਦੇ ਨੇ। ਉਹ ਪਾ ਤਾਂ ਦਿੰਦੇ ਆ, ਪਰ ਉਹਦੇ 'ਚ ਕਿੰਨੀ ਕੁਆਂਟਿਟੀ ਪਾਈ ਹੁੰਦੀ ਹੈ ਉਹ ਨਹੀਂ ਲਿਖਦੇ। ਤੇ ਚਲੋ ਤਿਆਰ ਕਰਦੇ ਹਾਂ। ਇਮਲੀ ਭਿੱਜ ਗਈ ਹੈ ਤੇ ਇਹਨੂੰ ਆਪਾਂ ਹੁਣ ਛਾਣ ਲਵਾਂਗੇ। ਇਹਦੇ ਵਿੱਚ ਬਹੁਤ ਹੀ ਅਨਹਾਈਜੀਨਿਕ ਤਰੀਕੇ ਨਾਲ ਇਹਦੀ ਪੈਕਿੰਗ ਕੀਤੀ ਹੁੰਦੀ ਹੈ, ਜੋ ਆਪਾਂ ਦਿਖਾਵਾਂਗੇ ਕਿ ਇਹਦੇ ਵਿੱਚ ਮਿੱਟੀ ਦੇ ਕਣ ਹੁੰਦੇ ਹੈ ਤੇ ਉਹਨੂੰ ਆਪਾਂ ਨਿਤਾਰਨਾ ਹੈ। ਇਹਨੂੰ ਆਪਾਂ ਹੁਣ ਦੂਸਰੇ ਭਾਂਡੇ ਵਿੱਚ ਪਾਵਾਂਗੇ। ਮਿੱਟੀ ਨੀਚੇ ਬੈਠ ਜੇ, ਉਨੀ ਦੇਰ ਆਪਾਂ ਇੱਥੇ ਤਵੇ ਤੇ ਜੀਰੇ ਨੂੰ ਭੁੰਨਾਂਗੇ। ਜੀਰਾ ਭੁੰਨ ਕੇ ਪਾਉਣਾ, ਕੱਚਾ ਨਹੀਂ ਪਾਉਣਾ ਤੇ ਇਹਨੂੰ ਘੱਟ ਗੈਸ ਤੇ ਹੀ ਭੁੰਨਣਾ ਹੈ, ਸਾੜਨਾ ਨਹੀਂ ਹੈਗਾ ਬਿਲਕੁਲ ਵੀ। ਹੌਲੀ ਹੌਲੀ ਇਹਨੂੰ ਟਾਈਮ ਜ਼ਰੂਰ ਲੱਗੇਗਾ, ਪਰ ਇਹ ਅੱਛੀ ਤਰ੍ਹਾਂ ਭੁੱਜ ਜੇਗਾ। ਤੇ ਇਸ ਤੋਂ ਬਾਅਦ ਇਹਦੀ ਆਪਾਂ ਪਾਊਡਰ ਬਣਾਉਣਾ ਇਹਦਾ ਮਿਕਸਚਰ ਗ੍ਰਾਈਂਡਰ ਦੇ ਵਿੱਚ ਪਾ ਕੇ। ਕਈ ਲੋਕ ਕਹਿ ਦਿੰਦੇ ਆ ਕਿ ਜੀਰਾ ਗਰਮ ਹੈ। ਜੀਰਾ ਗਰਮ ਨਹੀਂ ਹੁੰਦਾ, ਜੀਰਾ ਗਰਮ ਵੈਸੇ ਹੁੰਦਾ, ਕੱਚਾ ਹੁੰਦਾ। ਜਦੋਂ ਆਪਾਂ ਇਹਨੂੰ ਪਾਣੀ ਦੇ ਵਿੱਚ ਪਾਉਂਦੇ ਹਾਂ, ਭਿਉਂਦੇ ਹਾਂ, ਤਾਂ ਇਹਦੀ ਤਸੀਰ ਠੰਡੀ ਹੋ ਜਾਂਦੀ ਹੈ। ਇੱਥੇ ਆਪਾਂ ਪੇਸਟ ਬਣਾ ਲਿਆ, ਇਹਦਾ ਪਾਊਡਰ ਬਣਾ ਲਿਆ। ਤੇ ਹੁਣ ਆਪਾਂ ਜਿਹੜਾ ਪਾਣੀ ਇਮਲੀ ਦਾ ਭਿਉਂ ਕੇ ਰੱਖਿਆ ਸੀ, ਇਹਨੂੰ ਨਿਤਾਰਾਂਗੇ। ਤੇ ਇਹਦੇ ਵਿੱਚ ਥੱਲੇ ਮਿੱਟੀ ਦੇ ਕਣ ਹੁੰਦੇ ਆ ਤੇ ਕੁਝ ਇਹਦੇ ਵਿੱਚ ਜੀਵ ਪੈਦਾ ਹੋ ਜਾਂਦੇ ਨੇ ਜੋ ਨਸ਼ਟ ਹੋਣਗੇ ਗਰਮ ਕਰਨ ਤੇ। ਇਹਨੂੰ ਆਪਾਂ ਕੱਚੇ ਨੂੰ ਯੂਜ਼ ਨਹੀਂ ਕਰਨਾ, ਇਹਨੂੰ ਆਪਾਂ ਉਬਾਲਾ ਦੇਵਾਂਗੇ। ਇਹਦੇ ਵਿੱਚ ਨੀਚੇ ਮਿੱਟੀ ਬੈਠ ਜਾਂਦੀ ਹੈ ਤੇ ਇਹਨੂੰ ਆਪਾਂ ਹੁਣ ਅਲੱਗ ਕਰ ਲਾਂਗੇ। ਗੈਸ ਤੇ ਆਪਾਂ ਇੱਕ ਬਰਤਨ ਚੜਾਵਾਂਗੇ ਜਿਹਦੇ ਵਿੱਚ ਆਪਾਂ ਇਮਲੀ ਨੂੰ ਪਕਾਵਾਂਗੇ। ਇਮਲੀ ਦਾ ਪਾਣੀ ਜਿਹੜਾ ਹੈਗਾ ਇਹਦੇ ਵਿੱਚ ਆਪਾਂ ਪਾ ਦਾਂਗੇ, ਇਹਨੂੰ ਉਬਾਲਾ ਦੇਵਾਂਗੇ। ਇਹਦੇ ਵਿੱਚ ਆਪਾਂ ਸ਼ੱਕਰ ਪਾਵਾਂਗੇ ਜਾਂ ਗੁੜ ਵੀ ਪਾ ਸਕਦੇ ਹੋ ਤੁਸੀਂ। 150 ਗ੍ਰਾਮ ਦੇ ਵਿੱਚ ਆਪਾਂ 50 ਗ੍ਰਾਮ ਸ਼ੱਕਰ ਪਾਈ ਹੈ ਤੇ ਇਹਨੂੰ ਗਰਮ ਕਰਾਂਗੇ, ਉਬਾਲਾ ਦੇਵਾਂਗੇ। ਇਹਦੇ ਵਿੱਚ ਹੁਣ ਆਪਾਂ ਸੇਂਧਾ ਨਮਕ ਪਾਵਾਂਗੇ ਅੱਧਾ ਕੁ ਚਮਚ ਤੇ 1.5 ਚਮਚ ਇਹਦੇ ਵਿੱਚ ਕਾਲਾ ਨਮਕ ਪਾਵਾਂਗੇ। ਕਾਲੇ ਨਮਕ ਦਾ ਟੇਸਟ ਜ਼ਿਆਦਾ ਵਧੀਆ ਹੁੰਦਾ ਤੇ ਹਾਜ਼ਮੇ ਲਈ ਵੀ ਇਹ ਬਹੁਤ ਵਧੀਆ ਹੁੰਦਾ।
ਇਹਨੂੰ ਗਰਮ ਕਰਾਂਗੇ ਤੇ ਇਹਦੇ ਵਿੱਚ ਜਿਹੜਾ ਜੀਰਾ ਪਾਊਡਰ ਬਣਾਇਆ ਸੀ, ਉਹ ਵੀ ਇਹਦੇ ਵਿੱਚ ਪਾ ਦਾਂਗੇ। ਜੀਰਾ ਸਿਹਤ ਲਈ ਬਹੁਤ ਹੈਲਦੀ ਹੁੰਦਾ। 5 ਤੋਂ 7 ਮਿੰਟ ਤੱਕ ਇਹਨੂੰ ਉਬਾਲਾ ਦੇਵਾਂਗੇ, ਤਾਂ ਜੋ ਇਹਦੇ 'ਚ ਜਿਹੜੇ ਜੀਰੇ ਦੇ ਗੁਣ ਆ ਸਕਣ। ਹੁਣ ਇਹ ਜੋ ਜੀਰੇ ਦਾ ਪਾਣੀ ਬਣਾ ਕੇ ਆਪਾਂ ਤਿਆਰ ਕੀਤਾ, ਇਹਨੂੰ ਆਪਾਂ ਠੰਡਾ ਕਰ ਲਿਆ 2 ਘੰਟੇ ਲਈ। ਜਿਹੜੇ ਜੀਰੇ ਦੇ ਗੁਣ ਸੀ, ਸਾਰੇ ਇਹਦੇ ਵਿੱਚ ਆ ਗਏ ਹੈ ਤੇ ਹੁਣ ਆਪਾਂ ਇਹਨੂੰ ਛਾਣ ਲਵਾਂਗੇ। ਛਾਣ ਕੇ ਇਹਨੂੰ ਕੱਚ ਦੇ ਕੰਟੇਨਰ 'ਚ ਪਾ ਕੇ ਤੁਸੀਂ ਫਰਿੱਜ ਦੇ ਵਿੱਚ ਰੱਖ ਸਕਦੇ ਹੋ ਹਫਤੇ ਲਈ। ਇਹ ਸਟੋਰ ਰਹੂਗਾ ਫਰਿੱਜ ਦੇ ਵਿੱਚ। ਇਹਨੂੰ ਫਰਿੱਜ 'ਚ ਇਸ ਤਰ੍ਹਾਂ ਹੀ ਤੁਸੀਂ ਰੱਖ ਸਕਦੇ ਹੋ। ਤੇ ਹੁਣ ਆਪਾਂ ਬਣਾ ਕੇ ਤੁਹਾਨੂੰ ਡਰਿੰਕ ਬਣਾ ਕੇ ਦੱਸਾਂਗੇ ਕਿ ਇਹ ਕਿਸ ਤਰ੍ਹਾਂ ਬਣਾਉਣੀ ਹੈ। ਇੱਕ ਕੱਚ ਦਾ ਗਲਾਸ ਲਵਾਂਗੇ ਤੇ ਇਹਦੇ ਵਿੱਚ ਆਪਾਂ ਇੱਕ ਕੜਛੀ ਜਿਹੜੀ ਹੈਗੀ ਹੈ ਜੀਰੇ ਦੇ ਪਾਣੀ ਦੀ ਪਾਉਣੀ ਹੈ, ਜਲਜੀਰਾ ਪਾਉਣਾ। ਉਦੋਂ ਪਹਿਲਾਂ ਆਪਾਂ ਇਹਦੇ ਵਿੱਚ ਬਰਫ਼ ਪਾਵਾਂਗੇ, ਕਿਉਂਕਿ ਠੰਡਾ ਹੀ ਸਵਾਦ ਲੱਗਦਾ। ਇਹ ਖੂਨ ਦੀ ਕਮੀ ਨੂੰ ਵੀ ਪੂਰਾ ਕਰਦਾ। ਇਹਦੇ 'ਚ ਆਇਰਨ, ਵਿਟਾਮਿਨ, ਮਿਨਰਲਸ ਸਭ ਕੁਝ ਆ ਜਾਂਦਾ ਇਸ ਜਲਜੀਰੇ ਦੇ ਪਾਣੀ ਦੇ ਵਿੱਚ। ਗਲਾਸ ਦੇ ਵਿੱਚ ਆਪਾਂ ਜਲਜੀਰਾ ਪਾ ਲਿਆ। ਹੁਣ ਇਹਦੇ ਵਿੱਚ ਠੰਡਾ ਪਾਣੀ ਪਾਵਾਂਗੇ ਤੇ ਆਪਣੀ ਡਰਿੰਕ ਤਿਆਰ ਹੈ। ਜੇ ਤੁਸੀਂ ਇਹਦੇ ਵਿੱਚ ਕਾਲੀ ਮਿਰਚ ਪਾਉਣਾ ਚਾਹੋ ਤਾਂ ਉਹ ਵੀ ਪਾ ਸਕਦੇ ਹੋ। ਇਹਨੂੰ ਮਿਕਸ ਕਰਾਂਗੇ। ਇਹਦਾ ਟੇਸਟ ਬਹੁਤ ਹੀ ਵਧੀਆ ਹੁੰਦਾ, ਬਾਜ਼ਾਰ ਦੇ ਜੀਰਿਆਂ ਤੋਂ ਕਾਫੀ ਹੱਦ ਤੱਕ ਬਹੁਤ ਜ਼ਿਆਦਾ ਵਧੀਆ ਹੁੰਦਾ ਇਹਦਾ ਟੇਸਟ। ਜ਼ਰੂਰ ਘਰ ਵਿੱਚ ਬਣਾ ਕੇ ਆਪਣਾ ਤੇ ਆਪਣੇ ਬੱਚਿਆਂ ਨੂੰ ਪਿਆਓ, ਬਜ਼ੁਰਗਾਂ ਨੂੰ ਪਿਆਓ ਤੇ ਬਹੁਤ ਜ਼ਿਆਦਾ ਵਧੀਆ ਬਣਿਆ। ਜੇ ਤੁਹਾਨੂੰ ਵੀਡੀਓ ਸਾਡੀ ਥੋੜ੍ਹੀ ਬਹੁਤ ਲਾਹੇਵੰਦ ਲੱਗਦੀ ਆ ਤਾਂ ਤੁਸੀਂ ਜ਼ਰੂਰ ਸ਼ੇਅਰ ਕਰਿਓ। ਤੁਸੀਂ ਦੇਖ ਰਹੇ ਹੋ Charanjit Kitchen ਫੇਸਬੁੱਕ, YouTube ਤੇ ਇੰਸਟਾਗ੍ਰਾਮ ਤੇ।